ਹੈਲੋ ਹੈਲੋ, ਹਾਂ ਠੀਕ ਹੈ।
ਬਾਏ ਕਰਦੇ ਬਾਏ।
ਹਾਂਜੀ ਦੋਸਤੋ, ਇੱਕ ਵਾਰ ਫਿਰ ਤੋਂ welcome ਆ ਤੁਹਾਡਾ ਅੱਜ ਦੇ ਨਵੇਂ Vlog 'ਚ। ਤੇ ਅੱਜ ਦਾ Vlog ਹੋਣ ਵਾਲਾ ਬਹੁਤ ਹੀ ਘੈਂਟ, ਜੁੜੇ ਰਹੋ ਨਾਲ। ਤੇ ਅਰਸ਼ ਤੇ ਜਸਕਰਨ ਜਾ ਰਹੇ ਆ ਸਕੂਲ। ਹੈਲੋ ਕਰ ਦੋ ਸਾਰਿਆਂ ਨੂੰ। ਇਹ ਜਾ ਰਹੇ ਆ ਸਕੂਲ, ਉਹਨੇ ਮੈਂ ਬਣਾਉਂਗਾ Vlog. ਜਦੋਂ ਤੱਕ ਇਹ ਆਨ ਨਹੀਂ ਆਉਂਦੇ ਉਦੋਂ ਤੱਕ ਕਰਦੇ ਇਹਨਾਂ ਦਾ ਵੇਟ। ਇਹ ਜਸਕਰਨ ਤੇ ਅਰਸ਼ ਜਾ ਰਹੇ ਆ ਜਿੱਥੇ ਵੈਨ ਆਉਣੀ ਉੱਥੇ। ਮੈਂ ਚੱਲਿਆ ਨਾਲ ਛੱਡਣ।
ਚਾਚੂ, ਤੂੰ ਉਹਨਾਂ ਟਾਈਮ ਲਾਉਂਗਾ ਜਿੰਨਾ ਟਾਈਮ ਅਸੀਂ ਆਂਦੇ ਆ ਨਹੀਂ।
ਹਾਂ ਹਾਂ,
ਤੇ ਨਹੀਂ, ਅੱਜ ਸਾਰੇ ਦਿਨ ਬਣਾਵਾਂਗੇ ਰਾਤ ਤੱਕ।
ਕਿਵੇਂ?
ਅੱਜ ਸਾਰੇ ਦਿਨ ਬਣਾਵਾਂਗੇ ਰਾਤ ਤੱਕ।
ਠੀਕ ਹੈ
ਇੱਕ ਘੰਟੇ ਦੀ ਵੀਡੀਓ ਹੋਣੀ।
ਠੀਕ ਹੈ। ਠੰਡ ਲੱਗਦੀ ਹੈ? ਹੈਂ, ਕੋਟੀਆਂ ਪਾਈਆਂ, ਠੰਡ ਲੱਗਦੀ ਆ। ਕਿੱਥੇ ਆਉਣੀ ਵੈਨ? ਇੱਥੇ ਆਉਣੀ? ਇੱਥੇ ਇੱਥੇ ਆਉਂਦੀ ਹੁੰਦੀ ਇਹਨਾਂ ਦੀ ਵੈਨ। ਤੇ ਹੁਣ ਕਰਦੇ ਆ ਵੈਨ ਦਾ ਵੇਟ। ਇੱਕ ਮੁੰਡਾ ਇਹ ਇਹਨਾਂ ਨਾਲ ਜਾਂਦਾ ਇੱਥੋਂ, ਇੱਕ ਉਹ ਭੱਜ ਕੇ ਆਈ ਜਾਂਦਾ। ਆ ਜਾ ਆ ਜਾ, ਭੱਜ ਕੇ ਆ ਜਾ, ਭੱਜ ਕੇ
ਖੁਸ਼ੂ ਹੈ ਇਹਦਾ ਨਾਮ।
ਭੱਜ ਕੇ ਭੱਜ ਕੇ।
ਖੁਸ਼ੂ ਬੋਲਦੇ, ਖੁਸ਼ੂ ਕਹਦੇ, ਖੁਸ਼ੂ ਰਿਆ ਖੁਸ਼ੂ।
ਕੀ ਨਾਂ? ਖੁਸ਼ੂ।
ਆਵੇ ਆ ਗਿਆ ਖੁਸ਼ੂ।
ਹਾਂ ਵੀ ਕਿਵੇਂ ਆ?
ਤੂੰ ਕਹਦੇ ਠੀਕ ਆ ਖੁਸ਼ੂ।
ਬਾਏ ਬਾਏ ਕਰ
ਹੈਲੋ ਕਰਦੇ, ਹੈਲੋ ਹੈਲੋ। ਹਾਂ ਠੀਕ ਹੈ।
ਬਾਏ ਕਰਦੇ ਬਾਏ। ਆ ਗਈ, ਅਸੀਂ ਮਿਲਦੇ ਹਾਂ ਅਗਲੇ।
ਆ ਗਏ, ਬਾਏ। ਹੈਲੋ, ਆਇਆ ਨਹੀਂ।
ਹਾਂਜੀ, ਜਸਕਰਨ ਤੇ ਅਰਸ਼ ਹੁਣੀ ਚਲੇ ਗਿਆ ਸਕੂਲ ਤੇ ਮੈਂ ਰੋਟੀ ਰੂਟੀ ਖਾ ਕੇ ਆ ਗਿਆ ਵਾਟਰ ਬਾਕਸ 'ਚ। ਮੈਂ ਕਿਹਾ ਚਲੋ ਉੱਥੇ ਜਾ ਕੇ ਵੀਡੀਓ ਬਣਾਉਣੇ ਆ। ਤੇ ਮੈਂ ਤੁਹਾਨੂੰ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਸੀ ਕਿ ਹੁਣ ਕਈ ਲੋਕ ਮੈਨੂੰ ਟੀਚਰਾਂ ਕਰਦੇ ਆ, ਤੇ ਮੈਂ ਵੀ ਕਿਤੋਂ ਗੱਲ ਸੁਣੀ ਸੀ ਕਿ ਜਦੋਂ ਤੁਸੀਂ ਗਰੀਬ ਰਹੋਗੇ ਹੈ ਨਾ, ਤੇ ਤੁਹਾਨੂੰ ਕੋਈ ਨਹੀਂ ਪੁੱਛੂਗਾ, ਕੋਈ ਬੰਦਾ ਤੁਹਾਨੂੰ ਨਹੀਂ ਪੁੱਛੂਗਾ। ਤੇ ਜਦੋਂ ਤੁਸੀਂ ਮਿਹਨਤ ਕਰੋਗੇ ਤਾਂ ਸਾਰੇ ਹੱਸਣਗੇ। ਮਤਲਬ ਉਹ ਟਾਈਮ ਮੇਰੇ 'ਤੇ ਚੱਲੀ ਜਾਂਦਾ, ਸਾਰੇ ਹੱਸਣਗੇ। ਤੇ ਜਦੋਂ ਅਮੀਰ ਹੋ ਗਏ ਹੈ ਨਾ, ਕੁਛ ਬਣ ਗਏ, ਉਦੋਂ ਸਾਰੇ ਸੜਨਗੇ। ਠੀਕ ਆ, ਇਹ ਗੱਲ ਮੈਨੂੰ ਪਤਾ, ਜਿਹੜੇ ਹੱਸਦੇ ਆ ਉਹਨਾਂ ਨੂੰ ਹੱਸੀ ਜਾਂਦੇ, ਮੈਨੂੰ ਕੋਈ ਪਰਵਾਹ ਨਹੀਂ। ਯਾਰ ਮੈਨੂੰ ਕੋਈ ਕੁਛ ਮਰਜ਼ੀ ਕਹੀ ਜਾਵੇ ਵੀਡੀਓ ਬਣਾਉਣ 'ਤੇ, ਕੋਈ ਮਰਜ਼ੀ ਟਿੱਚਰਾਂ ਕਰੀ ਜਾਵੇ, ਮੈਨੂੰ ਕੋਈ ਪਰਵਾਹ ਨਹੀਂ, ਕਿਉਂਕਿ ਇਹ ਮੇਰਾ ਕੰਮ ਆ। ਮੈਂ ਕੰਮ ਆਪਦਾ ਕਰੀ ਜਾਣਾ, ਜਿਹਨੇ ਕੁਛ ਕਹਿਣਾ ਕਹੀ ਜਾਵੇ। ਅਤੇ ਜਿਨ੍ਹਾਂ ਨੇ ਲਾਈਕ ਕਰਨਾ ਉਹਨਾਂ ਨੇ ਲਾਈਕ ਵੀ ਮੈਨੂੰ ਪਤਾ ਕਰ ਹੀ ਦੇਣਾ ਹੈ ਨਾ। ਇਹ ਮੇਰਾ ਕੰਮ ਆ, ਇਹਦਾ ਰਿਜ਼ਲਟ ਆਵੇ ਨਾ ਆਵੇ ਉਹ ਵਾਹਿਗੁਰੂ ਜਾਣਦਾ ਹੈ ਨਾ।
ਤੇ ਰਹੀ ਗੱਲ ਵੀਡੀਓ ਬਣਾਉਣ ਦੀ ਹਨਾ, ਤੇ ਵੀਡੀਓ ਜਦੋਂ ਮੈਂ ਇਕੱਲਾ ਹੁੰਨਾ ਉਦੋਂ ਬਣਾਉਣਾ। ਆਸੇ ਪਾਸੇ ਤੁਸੀਂ ਦੇਖ ਲਓ ਹਨਾ, ਕੋਈ ਵੀ ਨਹੀਂਗਾ ਮੇਰੇ ਹਨਾ, ਕਿਉਂਕਿ ਮੈਨੂੰ ਇੰਨਾ ਟਾਈਮ ਵੀਡੀਓ ਬਣਾਉਂਦੇ ਨੂੰ ਹੋ ਗਿਆ, ਫਿਰ ਵੀ ਮੰਨ ਲੈਂਦੇ ਕੋਈ ਪਿੰਡ ਦਾ ਬੰਦਾ ਹੁੰਦਾ ਉਦੋਂ ਸ਼ਰਮ ਆਉਂਦੀ ਆ ਹਨਾ, ਥੋੜ੍ਹੀ ਬਹੁਤੀ ਆਉਂਦੀ ਆ, ਕਿਉਂਕਿ ਉਹ ਟੀਚਰਾਂ ਕਰਦੇ ਤਾਂ ਸ਼ਰਮ ਆਉਂਦੀ, ਪਰ ਆਪਾਂ ਉਹ ਸ਼ਰਮ ਹਟਾ ਦੇਣੀ ਆ, ਠੀਕ ਆ। ਥੋੜ੍ਹੇ ਟਾਈਮ ਬਾਅਦ ਆਪਾਂ ਲੋਕਾਂ 'ਚ ਵੀ Vlog ਬਣਾਉਣ ਲੱਗਾਂਗੇ, ਪਬਲਿਕ 'ਚ Vlog ਬਣਾਉਣ ਲੱਗਾਂਗੇ ਹਨਾ, ਤੇ ਸ਼ਰਮ ਆਪਣੀ ਮਿਟ ਜਾਣੀ ਆ। ਜੀ ਵਾਟਰ ਵਾਕ ਤੋਂ ਆਪਾਂ ਆ ਗਏ ਸੀ ਘਰੇ, ਨਹਾ ਨੂਹ ਕੇ ਕੱਪੜੇ ਕਰ ਲਿਆ ਚੇਂਜ, ਤੇ ਮੈਂ ਜਾਣਾ ਸੀ ਗੋਲੇ ਵਾਲੇ, ਬਾਈਕ ਘਰੇ ਹੈ ਨਹੀਂ, ਉਹ ਲੈ ਕੇ ਗਿਆ ਬ੍ਰਦਰ, ਤੇ ਉਹ ਬਾਈਕ ਆਊਗੀ ਉਸ ਤੋਂ ਬਾਅਦ ਚੱਲਦੇ ਹਾਂ ਗੋਲੇ ਵਾਲੇ, ਤੇ ਨਾਲੇ ਉਦੋਂ ਤੱਕ ਸ਼ਾਇਦ ਅਰਸ਼ ਹੁਣੀ ਆ ਜਾਣਗੇ, ਤੇ ਕਰਦੇ ਹਾਂ ਅਰਸ਼ ਹੁਣਾਂ ਦਾ ਵੇਟ। ਉਦੋਂ ਤੱਕ ਮੈਂ ਖੇਡਦਾ ਗੇਮ, ਤੇ ਜੁੜੇ ਰਹੋ ਐਂਡ ਤੱਕ ਨਾਲ ਉਹਨੇ। ਤੁਸੀਂ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ।
ਮੈਂ ਗੇਮ ਕਰਤੀ ਆ ਸਟਾਰਟ ਅਤੇ ਹੁਣ ਆਪਾਂ ਜੰਪ ਕਰਾਂਗੇ। ਮੈਨੂੰ ਹਿਸਾਬ ਤਾਂ ਘੱਟ ਹੀ ਆ ਖੇਡਣਾ, ਜੰਪ ਕਰਤਾ ਆਪਾਂ ਅਤੇ ਦੋ ਜਣੇ ਆ, ਡੂਓ ਖੇਡਦੇ ਪਏ ਆ, ਇੱਕ ਸਾਥੀ ਹੋਰ ਆ, ਵੈਸੇ ਜੁੜਿਆ ਰੈਂਡਮ ਆਪਣੇ ਨਾਲ। ਅਤੇ ਆਪਾਂ ਉਤਰਾਂਗੇ ਜਾ ਕੇ ਬੀਮਾ ਸ਼ਕਤੀ। ਅਤੇ ਮੈਨੂੰ ਹਿਸਾਬ ਘੱਟ ਹੀ ਆ ਖੇਡਣ ਦਾ, ਬਾਕੀ ਦੇਖਦੇ ਹਾਂ ਥੱਲੇ ਜਾ ਕੇ ਕੀ ਬਣਦਾ, ਕਿਉਂਕਿ ਮੈਂ ਤਾਂ ਪਹਿਲੀ ਵਾਰੀ ਮਰਦਾ ਹੀ ਹੁੰਦਾ ਜਾ ਕੇ। ਅਤੇ ਹੁਣ ਪਤਾ ਲੱਗੂਗਾ ਕੀ ਬਣਦਾ ਥੱਲੇ ਜਾ ਕੇ, ਗੰਨ ਮਿਲਦੀ ਕਿ ਨਹੀਂ ਮਿਲਦੀ। ਅਤੇ ਆਪਾਂ ਲੈਂਡ ਕਰ ਗਏ ਹਾਂ ਤੁਹਾਡੇ ਸਾਹਮਣੇ ਥੱਲੇ, ਗੰਨ ਵੀ ਮਿਲ ਗਈ ਆ ਅਤੇ ਬੰਦੇ ਨਾਲ ਹੀ ਉਤਰ ਆਏ ਆ ਹੈ ਨਾ। ਆਪਾਂ ਅੰਦਰ ਵੜ ਜਾਂਦੇ ਹਾਂ। ਬੰਦਾ ਆ ਗਿਆ, ਨਹੀਂ ਲੱਗਿਆ ਆਪਣਾ, ਉਹ ਬਸ ਦੇੜਤਾ ਅਗਲੇ ਨੇ। ਇਹੀ ਕੰਮ ਹੁੰਦਾ, ਪਹਿਲਾਂ ਪਹਿਲਾਂ ਮੈਂ ਮਰਨਾ ਹੀ ਹੁੰਦਾ ਆ ਕੇ। ਹੁਣ ਦੇਖਦੇ ਹਾਂ ਆਪਣਾ ਬੰਦਾ ਆਪਾਂ ਨੂੰ ਰਿਵਾਈਵ ਕਰਦਾ ਕਿ ਨਹੀਂ। ਉਹ ਵੀ ਕਾ ਬਣਿਆ ਪਿਆ। ਇਹ ਮੈਨੂੰ ਲੱਗਦਾ ਵਧੀਆ ਖੇਡੂਗਾ, ਵੈਸੇ ਗੰਨ ਨਹੀਂ ਮਿਲੀ ਵਿਚਾਰੇ ਨੂੰ ਹਾਲੇ। ਅਤੇ ਡਰਦਾ ਡਰਦਾ ਇਹ ਆਪਾਂ ਨੂੰ ਰਿਵਾਈਵ ਕਰਨ ਆ ਗਿਆ। ਰਿਵਾਈਵ ਹੋ ਚੁੱਕੇ ਹਾਂ ਆਪਾਂ, ਦੁਬਾਰਾ ਆ ਗਏ ਗੇਮ 'ਚ। ਅਤੇ ਹੁਣ ਫੇਰ ਚੱਲਦੇ ਹਾਂ ਥੱਲੇ, ਲੈਂਡ ਕਰ ਰਹੇ ਹਾਂ। ਪਿਸਟਲ ਮਿਲਿਆ ਇਸ ਵਾਰ, ਦੇਖਦੇ ਹਾਂ ਕੀ ਬਣਦਾ। ਅਤੇ ਅੱਜ ਫਰੀ ਸੀ, ਮੈਂ ਕਿਹਾ ਚਲੋ ਟਾਈਮ ਪਾਸ ਕਰੀਏ, ਇਸੇ ਲਈ ਮੈਂ ਗੇਮ ਖੇਡਣ ਲੱਗ ਗਿਆ, ਕੋਈ ਕੰਮ ਹੈ ਨਹੀਂ ਸੀ। ਹੁਣ ਨਾਲੇ ਗੇਮ ਖੇਡੀ ਜਾਂਦੇ ਹਾਂ, ਨਾਲੇ ਟਾਈਮ ਪਾਸ ਹੋਈ ਜਾਂਦਾ, ਨਾਲੇ ਬਣੀ ਜਾਂਦਾ ਆਪਣਾ Vlog. ਅਤੇ ਮੈਂ ਕਿਹਾ ਤੁਹਾਨੂੰ ਦਿਖਾ ਦਈਏ, ਮੈਂ ਗੇਮ ਵੀ ਖੇਡਦਾ ਹੁੰਦਾ Vlog 'ਚ, ਉਹ ਵੀ ਜ਼ਰੂਰੀ ਹੈ ਜਿਹੜਾ ਜਿਹੜਾ ਕੰਮ ਆਪਾਂ ਕਰਦੇ ਹੁੰਦੇ ਹਾਂ। ਮੈਂ Lifestyle vlog ਬਣਾਉਣਾ ਤਾਂ ਇਹ ਵੀ ਜ਼ਰੂਰੀ ਹੈ ਦਿਖਾਉਣਾ ਵਿੱਚ, ਇਹ ਵੀ ਮੈਂ ਖੇਡਦਾ ਹੁੰਦਾ। ਆਪਣੀ ਫੇਵਰੇਟ ਗਨ ਮਿਲ ਗਈ ਆਪਾਂ ਨੂੰ ਵੈਸੇ, ਮੈਗ ਸੈਵਨ। ਬੰਦਾ ਆਪਣੇ ਕੋਲੇ ਆ ਚੁੱਕਿਆ ਲੋਕੇਸ਼ਨ ਲਾ ਕੇ ਗੱਡੀ ਦੇ। ਆ ਚੱਲਿਆ, ਛੱਡਤੀਆਂ ਉਹਦੇ 'ਤੇ ਗਲੂ ਵਾਲ ਲਾ ਲਿਆ ਉਹਨੇ। ਆਪਾਂ ਤੋੜ ਦਿੰਦੇ ਗਲੂ ਵਾਲ। ਇਕੱਲਾ ਹੀ ਆ ਮੈਨੂੰ ਲੱਗਦਾ, ਇਹਦਾ ਸਾਥੀ ਨਹੀਂ ਆਇਆ ਨਾਲ। ਚਲੋ ਵੀ ਇਹਦਾ ਕੰਮ ਤਾਂ ਮੈਨੂੰ ਲੱਗਦਾ ਹੋ ਗਿਆ।
ਚਲੋ ਇਹ ਤਾਂ ਗਿਆ ਇੱਕ ਤਾਂ। ਆਪਣਾ ਸਾਥੀ ਉੱਤੋਂ ਦੀ ਆਈ ਜਾਂਦਾ ਸੀ, ਮੈਨੂੰ ਲੱਗਦਾ ਦੂਰ ਫਿਰਦਾ ਉਹ, ਆਪਾਂ ਉਹਨੇ ਮਾਰਤਾ ਇਹਨੂੰ। ਚਲੋ ਸਮਾਨ ਲੁੱਟਦੇ ਹਾਂ ਆਪਾਂ ਉਹਦੇ ਡੱਬੇ 'ਚੋਂ, ਅਤੇ ਅੱਗੇ ਉਹਦਾ ਸਾਥੀ ਨਾ ਹੋਵੇ, ਗਲੂ ਵਾਲ ਵੀ ਲਾ ਲਾਂਗੇ। ਲਾ ਕੇ ਸਮਾਨ ਸਮੂਨ ਲੁੱਟ ਲੈਂਦੇ ਹਾਂ। ਮਿਲ ਗਈਆਂ ਗੰਨਾਂ ਆਪਾਂ ਨੂੰ, ਗੰਨਾਂ ਸੀਗੀਆਂ ਵੈਸੇ। ਬਾਕੀ ਉਹਦੀ ਗੱਡੀ ਵੇਹਨੇ ਹਾਂ, ਗੱਡੀ ਬੜੀ ਘੈਂਟ ਲੈ ਕੇ ਆਇਆ ਸੀ। ਸਕਿੰਨਾਂ ਸਕੂਨਾਂ ਸਕਿੰਨ ਘੈਂਟ ਆ, ਪੂਰੀ ਘੈਂਟ ਗੱਡੀ ਲੈ ਕੇ ਆਇਆ ਸੀ। ਆਪਣਾ ਸਾਥੀ ਵੀ ਆ ਗਿਆ। ਅਤੇ ਜਦੋਂ ਆਪਾਂ ਚਲਾਵਾਂਗੇ ਉਹ ਸਕਿੰਨ ਬਦਲ ਜਾਣੀ, ਕਿਉਂਕਿ ਆਪਣੇ ਕੋਲ ਸਕਿੰਨ ਹੈ ਨਹੀਂ, ਸਿੰਪਲ ਬਣ ਜਾਣੀ ਇਹ। ਚਲਾ ਕੇ ਦਿਖਾਉਣਾ ਤੁਹਾਨੂੰ ਮੈਂ। ਹੁਣ ਗੱਡੀ 'ਤੇ ਚੱਲਦੇ ਹਾਂ ਆਪਾਂ ਅੱਗੇ। ਗੱਡੀ ਭਜਾ ਕੇ ਇੱਥੇ ਲੈ ਆਏ ਸੀ ਅਤੇ ਆਪਾਂ ਜ਼ੋਨ 'ਚ ਫਸ ਗਏ ਹਾਂ। ਹੁਣ ਉੱਡ ਕੇ ਚੱਲਦੇ ਇੱਥੋਂ ਤਾਂ। ਅਤੇ ਮੇਰਾ ਮਨ ਵੀ ਅੱਕ ਗਿਆ, ਬਸ ਮੈਂ ਲਾਸਟ ਗੇਮ ਆ, ਇਸ ਤੋਂ ਭੁੱਖ ਲੱਗ ਗਈ ਹੈ, ਨਾਲੇ ਕੁਛ ਬਣਾ ਕੇ ਖਾਂਦੇ ਹਾਂ ਅਤੇ ਗੇਮ ਇੱਥੇ ਖਤਮ ਕਰਦੇ ਹਾਂ।
ਗੇਮ ਖੇਡਦੇ ਖੇਡਦੇ ਲੱਗ ਗਈ ਸੀ ਭੁੱਖ ਤੇ ਮੈਂ ਬਣਾਉਣ ਲੱਗ ਗਿਆ ਸੀ ਮੈਗੀ। ਮੈਗੀ ਬਣ ਕੇ ਤਿਆਰ ਆ, ਸੂਪ ਵਾਲੀ, ਆਵਾਜ਼ ਸੁਣ ਸਕਦੇ ਹੋ। ਤੇ ਹੁਣ ਖਾਣੇ ਮੈਗੀ, ਉਸ ਤੋਂ ਬਾਅਦ ਦੇਖਦੇ ਹਾਂ ਕੀ ਕਰਨਾ। ਮੈਗੀ ਮੂਗੀ ਖਾ ਕੇ ਪਿਆ ਮੈਂ ਵਿਹਲਾ ਤੇ ਦੋ ਵੱਜ ਚੁੱਕੇ ਆ। ਜਸਕਰਨ ਹੁਣਾਂ ਨੂੰ ਉਡੀਕੀ ਜਾਂਦਾ ਮੈਂ ਤੇ ਤਿੰਨ ਕੁ ਵਜੇ ਆਉਣਗੇ, ਘੰਟਾ ਰਹਿ ਗਿਆ ਉਹਨਾਂ ਦਾ। ਤੇ ਉਹਦਾ ਵਿਹਲਾ ਹੀ ਆ ਮੈਂ, ਵਿਹਲਾ ਰਹਿਣਾ ਵੀ ਔਖਾ ਹੀ ਆ। ਇਕੱਲਾ ਬੈਠਾ ਸੋਚੀ ਜਾਂਦਾ, ਪਹਿਲਾਂ ਗੇਮ ਖੇਡੀ ਆ, ਫਿਰ ਗੇਮ ਤੋਂ ਮਨ ਅੱਕ ਗਿਆ, ਫਿਰ ਮੈਗੀ ਬਣਾ ਕੇ ਖਾਧੀ ਆ। ਤੇ ਹੁਣ ਬੈਟਰੀ ਵੀ ਲੋ ਹੋ ਗਈ ਆ ਫੋਨ ਦੀ, ਉਹਨੇ ਘੰਟਾ ਕੁ ਚਾਰਜ ਲਾ ਲੈਂਦੇ ਫੋਨ, ਨਾਲੇ ਫੋਨ ਚਾਰਜ ਹੋ ਜਾਊਗਾ। ਤੁਹਾਡੇ ਨਾਲ ਵੀ ਇਦਾਂ ਹੁੰਦਾ ਹੋਊਗਾ ਹਨਾ, ਕਮੈਂਟ ਕਰਕੇ ਦੱਸਿਓ ਜਿਹਦੇ ਜਿਹਦੇ ਨਾਲ ਹੁੰਦਾ ਜਦੋਂ ਵਿਹਲੇ ਹੁੰਦੇ ਆ ਹਨਾ। ਤੇ ਉਦੋਂ ਤੱਕ ਮੈਂ ਲਾਉਣਾ ਬੈਟਰੀ ਚਾਰਜ ਤੇ ਤੁਸੀਂ ਕਰ ਦਿਓ ਕਮੈਂਟ। ਤੇ ਬੈਠੇ ਬੱਬੂ ਆ ਗਿਆ ਕੋਲ, ਫੋਨ ਲੈ ਕੇ ਆਇਆ ਆਪਦੇ ਭਰਾ ਤੇ ਗਿਫਟ।
ਲੈਂਦਾ ਆਪਾਂ ਫੋਨ,
ਅੱਜ ਸਫਾਈਆਂ ਚੱਲੀ ਜਾਂਦੀਆਂ ਘਰ ਦੀਆਂ, ਸਮਾਨ ਸਾਰਾ ਕੱਢਿਆ ਪਿਆ ਬਾਹਰ। ਤੇ ਵੀਵੋ ਵਾਈ ਇਕੱਤੀ ਫਾਈਵ ਜੀ ਫੋਨ ਇਹ ਆਪਦੇ ਭਰਾ ਨੂੰ ਗਿਫਟ ਕਰਨਾ ਹੈ।
ਇਹ ਲੈਂਦਾ ਫੋਨ ਆਪਾਂ ਆਪਣਾ, ਇਹ ਮੇਰਾ ਫੋਨ।
ਇਹ ਤੇਰਾ ਠੀਕ ਹੈ, ਆਪਦੇ ਭਰਾ ਤੇ ਓਪਨਿੰਗ ਤਾਂ ਕਰ।
ਮੈਂ ਕਹਿੰਦਾ ਉਹਦੇ ਕੋਲੇ ਕਰਾਂਗੇ, ਉਹ ਤਾਂ ਖੋਲਿਆ ਹੈਂ।
ਠੀਕ ਹੈ, ਨਹੀਂ ਠੀਕ ਹੈ,
ਘੈਂਟ ਆ ਚੀਜ਼।
ਨਹੀਂ ਠੀਕ ਹੈ
ਇਹ ਨਾ ਭਰਦੇ।
ਜੀ। ਬੱਬੂ ਨਾਲ ਆ ਗਿਆ ਮੈਂ ਬੱਬੂ ਦੇ ਘਰੇ ਤੇ ਬੱਬੂ ਨੂੰ ਪੁੱਛਦੇ ਕੀ ਬਣਾ ਰਿਹਾ।
ਸੰਘਾੜੇ ਲੈ ਕੇ ਆਇਆ, ਸੰਘਾੜੇ।
ਸੰਘਾੜੇ ਆ, ਸੰਘਾੜੇ ਦੱਸਿਓ ਵੀ ਕਿਹਨੇ ਕਿਹਨੇ ਦੇਖੇ ਆ, ਕੀ ਚੀਜ਼ ਆ ਇਹ ਤੇ ਕਿਹਨੇ ਕਿਹਨੇ ਖਾਦੇ ਆ।
ਹੂੰ, ਇਹ ਚੀਜ਼ ਕਿਹਨੇ ਖਾਦੇ ਆ?
ਹੁਣ ਉਬਾਲਦੇ ਆ ਆਪਾਂ ਤੇ ਉਬਾਲ ਕੇ ਕਰਦੇ ਆ ਟੇਸਟ। ਨਵੀਂ ਚੀਜ਼ ਦੇਖੀ ਆ ਜਿਹਨੇ, ਕਮੈਂਟ ਕਰ ਦਿਓ ਜਿਹਨੇ ਜਿਹਨੇ ਖਾਦੇ ਆ।
ਮੈਂ ਪਰ ਪਹਿਲੀ ਵਾਰ ਖਾਦੇ ਇਹ।
ਪਹਿਲੀ ਵਾਰੀ।
ਖਾਣੇ ਖਾਣੇ ਵਾਲੇ ਮੈਂ ਖਾਦੇ ਨਹੀਂ ਗੇ, ਖਾਣੇ ਆ ਪਹਿਲੀ ਵਾਰ।
ਠੀਕ, ਅੱਜ ਕਰਦੇ ਆ ਟਰਾਈ ਨਵੀਂ ਚੀਜ਼। ਆ ਛਿੱਲ ਕੇ ਗਿਰੀ ਕੱਢ ਲਈ ਆ ਵਿੱਚੋਂ, ਉੱਤੇ ਪਾਇਆ ਜਾ ਰਿਹਾ ਕਾਲਾ ਨਮਕ। ਤੇ ਇੱਧਰ ਚੱਲ ਰਹੀ ਆ ਗੇਮ ਫ੍ਰੀ ਫਾਇਰ।
ਹੁਣ ਕਰਦੇ ਆ ਟੇਸਟ। ਟੇਸਟ ਕਰ, ਟੇਸਟ ਕਰ, ਟੇਸਟ ਕਰ। ਘੈਂਟ ਲੱਗਦਾ ਕੰਮ? ਕਿਵੇਂ ਆ? ਸਿਰਾ ਕੰਮ।
ਸਿਰਾ ਬਈ ਸਿਰਾ, ਘੈਂਟ ਆ।
ਪਾਣੀ ਆਈ ਜਾਂਦਾ ਮੂੰਹ 'ਚ। ਕਿਹਨੇ ਕਿਹਨੇ ਖਾਦੇ ਸੰਘਾੜੇ? ਦਿਲ ਆ ਗਿਆ ਆਪਾਂ ਨੂੰ ਤਾਂ। ਪੂਚੀ ਵੀ ਆ ਗਈ, ਪੂਚੀ ਨੇ ਵੀ ਸੰਘਾੜੇ ਖਾਣੇ ਹਨਾ ਪੂਚੀ?
ਆ ਲੈ ਖਾ। ਇਹ ਨਹੀਂ ਸਿਖਾਣਾ ਖਾ ਵੀ ਓਏ।
ਖਾ ਕੇ ਫੇਰ ਖੇਡਦੇ ਆਂ ਗੇਮ। ਆਮ ਹੋਏ ਆ ਗਏ ਘਰੇ, ਅਰਸ਼ ਹੁਣੀ ਵੀ ਆਏ ਪਏ ਸੀ ਤੇ ਇਹ ਖੇਡੀ ਜਾਂਦੇ, ਡੰਡਾ ਮਾਰਨ ਨੂੰ ਕਹਿੰਦਾ।
ਡੰਡਾ ਮਾਰੂਗਾ ਤੁਹਾਡੇ।
ਤੇ ਅੱਜ ਦਾ ਇਹ Vlog ਕਰਦੇ ਆ ਇੱਥੇ ਹੀ ਖਤਮ। ਕਰਦੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ। ਮਿਲਦੇ ਆ ਜਲਦੀ ਹੀ ਅਗਲੇ Vlog 'ਚ, ਉਦੋਂ ਤੱਕ ਸਾਰਿਆਂ ਨੂੰ ਬਾਏ।
ਆਹ ਦੇਖੋ ਸਾਡਾ ਜਹਾਜ਼।